ਸ਼ਹੀਦ ਊਧਮ ਸਿੰਘ ਭਾਰਤੀ ਸੁਤੰਤਰਤਾ ਅੰਦੋਲਨ ਵਿੱਚ ਹਿੱਸਾ ਲੈਣ ਵਾਲੇ ਇੱਕ ਪ੍ਰਮੁੱਖ ਸ਼ਖਸੀਅਤ ਸਨ। ਪੰਜਾਬ ਦੇ ਸੁਨਾਮ ਵਿੱਚ ਜਨਮੇ ਮਹਾਨ ਸਪੂਤ ਨੂੰ ਅੱਜ ਦੇ ਦਿਨ ਉਹਨਾਂ ਦੇ ਸ਼ਹੀਦੀ ਦਿਨ ਤੇ ਯਾਦ ਕੀਤਾ ਜਾਂਦਾ ਹੈ, ਜਿਸ ਨੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਵਿੱਚ ਜਲਿਆਂਵਾਲੇ ਬਾਗ ਵਿੱਚ ਹੋਏ ਨਰਸੰਹਾਰ ਦਾ ਬਦਲਾ ਲਿਆ। ਅੱਜ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਜਲਿਆਂਵਾਲਾ ਬਾਗ ਵਿਖੇ ਇਸ ਮਹਾਨ ਸਪੂਤ ਨੂੰ ਯਾਦ ਕਰਦਿਆਂ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। AV Punjab News ਦੀ ਖਾਸ ਰਿਪੋਰਟ।
ਸ਼ਹੀਦ ਊਧਮ ਸਿੰਘ ਬੋਲੇ ਸੋ ਨਿਹਾਲ।
ਲਗਾ ਦੋ ਹੋਰ ਜੈਕਾਰੇ, ਲਗਾ ਦੋ ਹੋਰ।
ਅਮਰ ਰਹੇ, ਅਮਰ ਰਹੇ। ਜੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਜੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ ਊਧਮ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦ ਊਧਮ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸ਼ਹੀਦ ਊਧਮ ਸਿੰਘ ਅਮਰ ਰਹੇ, ਅਮਰ ਰਹੇ। ਸ਼ਹੀਦ ਊਧਮ ਸਿੰਘ ਅਮਰ ਰਹੇ, ਅਮਰ ਰਹੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਆਉਣ ਵਾਸਤੇ ਅੱਜ ਸਾਰੇ ਇਕੱਠੇ ਹੋਏ ਆ ਇੱਥੇ ਜਲਿਆਂਵਾਲੇ ਬਾਗ। ਮਲਕੀਤ ਸਿੰਘ ਵੱਲਾ, ਐਕਸ ਕਾਉਂਸਲਰ। ਅੱਜ ਅਸੀਂ ਸਾਰੇ ਸ਼ਹੀਦ ਨੂੰ ਯਾਦ ਕਰਨ ਵਾਸਤੇ ਇੱਥੇ ਇਕੱਠੇ ਹੋਏ ਹਾਂ ਜਲਿਆਂਵਾਲੇ ਬਾਗ ਦੇ ਵਿੱਚ। ਸ਼ਹੀਦੀ ਦਿਹਾੜਾ ਤੇ ਜਨਮ ਦਿਹਾੜਾ ਦੋਵੇਂ ਹੀ ਇੱਥੇ ਬੁੱਤ ਦੇ ਉੱਤੇ ਮਨਾਏ ਜਾਂਦੇ ਆ ਤੇ ਸਾਰੇ ਜ਼ਿਲ੍ਹੇ ਵੱਲੋਂ ਵੀ, ਬਾਹਰੋਂ ਵੀ ਸੰਗਤ ਆਉਂਦੀ ਆ। ਇਸ ਕਰਕੇ ਅੱਜ ਜਿਹੜਾ ਇਹ ਤੁਸੀਂ ਦੇਖ ਹੀ ਲਿਆ ਸਥਾਨ ਦੇ ਉੱਤੇ ਵੀ ਕਿਸ ਤਰ੍ਹਾਂ ਆ ਜਿਹੜੀ ਰੋਕ ਆ। ਅਸੀਂ ਤੇ ਮੈਂ ਹਰ ਵਾਰ ਇਹੀ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਜਿੰਨੀ ਵਾਰਾਂ ਵੀ ਆਉਂਦੇ ਆ ਉਨੀ ਵਾਰਾਂ ਹੀ ਇਹੀ ਗੱਲ ਕਰਦੇ, ਜਿੰਨਾ ਚਿਰ ਇਹ ਖੁੱਲ੍ਹਾ ਨਾ ਉਨੀ ਵਾਰਾਂ ਇਹ ਕਰਦੇ ਹੀ ਰਵਾਂਗੇ। ਦੇਖੋ ਹੁਣ ਤੁਸੀਂ ਕੋਈ ਇੱਥੇ ਤੁਹਾਡੇ ਦੇਖਣ ਜੀ ਆ ਵੀ ਕੋਈ ਬੰਦਾ ਇੱਧਰ ਐਂਟਰ ਕਰਦਾ ਵਾ, ਸਾਡੇ ਤੋਂ ਬਿਨਾਂ ਕੋਈ ਆਇਆ ਇੱਥੇ ਇਨਸਾਨ ਕੋਈ ਅੰਦਰ ਇਹਨੂੰ ਦੇਖਣ ਵਾਸਤੇ? ਬੁੱਤ ਨੂੰ, ਬੁੱਤ ਤੇ ਲੱਗਦੇ ਆ ਦੇਖਣ ਵਾਸਤੇ, ਉੱਥੋਂ ਸਮਝਣ ਵਾਸਤੇ। ਹੁਣ ਸ੍ਰੀ ਦਰਬਾਰ ਸਾਹਿਬ ਇੱਥੇ ਦੁ- ਦੂਰੋਂ ਦੂਰੋਂ ਦੁਨੀਆ ਆਉਂਦੀ ਆ, ਜਿੱਦਾਂ ਇੰਗਲੈਂਡ ਤੋਂ ਵੀ ਇੰਨੀ ਇੱਥੇ ਆਉਂਦੇ ਆ, ਉਹ ਆਣ ਕੇ ਇੰਗਲਿਸ਼ ਦੇ ਵਿੱਚ ਲਿਖਿਆ ਵਾ, ਉਹ ਆਪਣਾ ਇਤਿਹਾਸ ਪੜ੍ਹ ਸਕਦੇ ਆ ਵੀ ਉਹਨਾਂ ਨੂੰ ਫੇਰ ਹੀ ਪਤਾ ਲੱਗੂਗਾ। ਇਹ ਪਤਾ ਨਹੀਂ ਹੁਣ ਬ- ਇਹਨਾਂ ਦੀ ਸੈਂਟਰ ਦੀ ਕੀ ਮਜਬੂਰੀ ਹੈ ਇਸ ਗੱਲ ਦੇ ਨਾਲ ਵੀ ਜਿਹੜਾ ਇੱਕਦਮ ਬੁੱਤ ਲੱਗਣ ਤੋਂ ਬਾਅਦ ਹੀ ਇਹ ਜਿਹੜਾ ਬੰਦ ਕੀਤਾ ਗਿਆ। ਪਹਿਲੇ ਕੋਈ ਗੱਲ ਨਹੀਂ, ਤੁਸੀਂ ਦੇਖਿਆ, ਅਸੀਂ ਆਪ ਦੇਖਦੇ ਰਹੇ ਹਾਂ। ਹੁਣ ਸਿਰਫ ਇੰਨੀ ਅਸੀਂ ਹੈਗੀ ਆ, ਆਹ ਖਿੜਕੀਆਂ ਦਾ ਇੱਥੇ ਕੋਈ ਮਤਲਬ ਹੀ ਨਹੀਂ ਹੈਗਾ ਲੱਗਣ ਦਾ। ਬਾਕੀ ਇਹ ਦਰਵਾਜ਼ਾ ਖੋਲ੍ਹਿਆ ਜਾਵੇ, ਅਸੀਂ ਨਹੀਂ ਕਹਿੰਦੇ ਵੀ ਉਹ ਰਸਤਾ ਬੰਦ ਕੀਤਾ ਜਾਵੇ, ਆਹ ਦਰਵਾਜ਼ਾ ਖੋਲ੍ਹਿਆ ਜਾਵੇ। ਜਿੱਦਾਂ ਸੰਗਤ ਸਾਰੀਆਂ ਚੀਜ਼ਾਂ ਦੇਖਦੀ ਆ, ਉਹ ਕਿਉਂ ਨਹੀਂ ਇਹ ਮਤਲਬ ਸ਼ਹੀਦ ਊਧਮ ਸਿੰਘ ਦੇ ਬੁੱਤ ਨੂੰ ਇਹ ਦਿਖਾਉਣਾ ਚਾਹੁੰਦੇ? ਕਿਉਂ ਆਪਾਂ
ਲੱਗਦਾ ਕਿ ਜੇ ਦਰਵਾਜ਼ਾ ਖੁੱਲਿਆ ਜਾਂਦਾ ਤਾਂ ਜਿੰਨੀ ਵੀ ਸੰਗਤ ਬਾਹਰੋਂ ਸ਼ਰਧਾਲੂ ਆਉਂਦੇ ਆ, ਇਸ ਮੂਰਤ ਨੂੰ ਚੰਗੀ ਤਰ੍ਹਾਂ ਦੇਖਦੇ ਹੋਏ ਉਹਨਾਂ ਦੇ ਇਤਿਹਾਸ ਪੜ੍ਹ ਕੇ
ਹਾਂਜੀ, ਪੜ੍ਹਦੇ ਰਹੇ ਅਸੀਂ ਇੱਥੇ ਦੇਖਿਆ ਵਾ, ਗੋਰੇ ਪੜ੍ਹਦੇ ਦੇਖੇ ਇੱਥੇ ਇਤਿਹਾਸ, ਤੇ ਉਹ ਵਾਕਿਆ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਅ, ਇੱਥੋਂ ਵਾਲਿਆਂ ਨੂੰ ਨਹੀਂ, ਅਜੇ ਪੰਜਾਬ ਵਾਲਿਆਂ ਨੂੰ ਨਹੀਂ ਪਤਾ, ਤਾਂ ਅਸੀਂ ਬਾਹਰ ਕੀ ਦੱਸਾਂਗੇ ਲੋਕਾਂ ਨੂੰ? ਇਹ ਤੇ ਇਹਨੇ ਆਪਾਂ ਨੂੰ ਹਿੰਦੁਸਤਾਨ ਨੂੰ ਪੂਰਾ ਇਹਨੇ ਮਤਲਬ ਆਜ਼ਾਦੀ ਦਵਾਈ ਆ, ਖੜੇ ਹੋ ਗਏ, ਮਤਲਬ ਇਹਨੇ ਵੀਹ ਸਾਲ ਇੱਕੀ ਸਾਲ ਤਪੱਸਿਆ ਕਰਕੇ। ਇਹ ਤੋਂ ਵੱਡੀ ਹੋਰ ਪ੍ਰੇਰਨਾ ਕੀ ਦਿੱਤੀ ਜਾਣੀ ਬੱਚਿਆਂ ਨੂੰ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿੱਦਾਂ ਆਪਣੇ ਜਿਹੜੇ ਆ ਪੂਰਾ ਸਟੈਂਡ ਕੀਤਾ ਆਪਣੇ ਪੂਰੇ ਹਿੰਦੁਸਤਾਨ ਨੂੰ। ਪਰ ਸਰਕਾਰਾਂ ਦੀ ਪਤਾ ਨਹੀਂ ਕੀ ਮਨਸ਼ਾ ਵਾ। ਚਲੋ ਐਤਕੀ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਜਿਹੜਾ ਐਤਕੀ ਜਿਹੜੀ ਛੁੱਟੀ ਦਾ ਜਿਹੜਾ ਐਲਾਨ ਕੀਤਾ ਵਾ, ਤੇ ਬੜੀ ਚੰਗੀ ਗੱਲ ਹੈ। ਜਿਹੜੀ ਕੋਈ ਚੰਗੀ ਗੱਲ ਆ ਉਹਨੂੰ ਕਹਿਣਾ ਚਾਹੀਦਾ, ਤੇ ਜਿਹੜੀ ਆਹ ਗੱਲ ਆ ਤੇ ਇਹਨਾਂ ਵਾਸਤੇ ਕੁਛ ਵੀ ਨਹੀਂ ਗੱਲ ਹੈਗੀ, ਪ੍ਰਸ਼ਾਸਨ ਲਈ ਕੁਛ ਵੀ ਨਹੀਂ ਗੱਲ ਹੈਗੀ ਵੀ ਇਹ ਮਤਲਬ ਇਹਨੂੰ ਕੀਤਾ ਜਾਵੇ, ਜਦੋਂ ਕਿ ਇਹਦਾ ਚੇਅਰਮੈਨ ਜਿਹੜਾ ਉਹ ਪ੍ਰਧਾਨ ਮੰਤਰੀ ਹੁੰਦਾ, ਤੇ ਉਹ ਮਤਲਬ ਇੱਥੇ ਕੁਝ ਵੀ ਪ੍ਰਸ਼- ਇੱਥੇ ਕਹਿ ਕੇ ਜਿਹੜੇ ਇਹਦੀ ਜਿੰਨੀ ਵੀ ਕਮੇਟੀ ਬਣੀ ਆ ਤੇ ਉਹਦੇ ਵਾਸਤੇ ਕੁਝ ਵੀ ਨਹੀਂ ਗੱਲ। ਦਰਵਾਜ਼ਾ ਲੱਗੇ ਖੁਲ੍ਹਾਉਣਾ ਕਿੱਡਾ ਕੁ ਔਖੀ ਗੱਲ ਹੈ। ਅਸੀਂ ਤੇ ਡੀਸੀ ਸਾਹਿਬ ਨੂੰ ਇਹੀ ਕਹਾਂਗੇ ਵੀ ਇਹ ਸਾਡੀ ਜਿਹੜੀ ਮੰਗ ਆ, ਇਹ ਪਹਿਲ ਦੇ ਆਧਾਰ ਤੇ ਜਦੋਂ ਅਗਲੀ ਵਾਰ ਜਨਮ ਦਿਨ ਮਨਾਉਣਾ ਹੀ ਇਹ ਤੇ ਪੂਰੀ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਆਪਣਾ ਨਾਮ ਦੱਸ ਕੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ।
ਮੈਂ ਡਾਕਟਰ ਮੰਗਲ ਸਿੰਘ ਕਿਸ਼ਨਪੁਰੀ, director Saint Soldier Elite Convent School Jandiala Guru ਔਰ ਸੈਕਟਰੀ ਸਰਬ ਕੰਬੋਜ ਸਮਾਜ ਅੰਮ੍ਰਿਤਸਰ। ਅਸੀਂ ਅ, ਸ਼ਹੀਦ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਸਾਰੇ ਇਕੱਠੇ ਹੋਏ ਹਾਂ।
ਹਰ ਸਾਲ ਅਸੀਂ ਸਾਰੇ ਇੱਥੇ ਆਉਂਦੇ ਹਾਂ, ਇਕੱਠੇ ਹੁੰਦੇ ਹਾਂ, ਮਨਾਉਂਦੇ ਹਾਂ, ਕਿਉਂਕਿ ਸ਼ਹੀਦਾਂ ਨੂੰ ਯਾਦ ਰੱਖਣਾ, ਸ਼ਹੀਦਾਂ ਦੀਆਂ ਕਹਾਣੀਆਂ ਸੁਣਾਉਣੀਆਂ ਔਰ ਸੁਣਨੀਆਂ, ਇਹ ਸਾਡਾ ਕੰਮ ਆ। ਅਗਰ ਅਸੀਂ ਆਪਣੇ ਦੇਸ਼ ਦੇ ਸ਼ਹੀਦਾਂ ਨੂੰ ਯਾਦ ਨਹੀਂ ਰੱਖਿਆ ਤਾਂ ਸਾਡੀ ਆਜ਼ਾਦੀ ਜਿਹੜੀ ਆ ਉਹ ਖਤਰੇ 'ਚ ਪੈ ਜਾਏਗੀ। ਇਸ ਵਾਸਤੇ ਅਸੀਂ ਸ਼ਹੀਦਾਂ ਦੇ ਦਿਨ ਮਨਾਉਂਦੇ ਹਾਂ। ਇਹ ਉਹ ਸ਼ਹੀਦ ਹੈ ਜਿਹਦਾ ਨਾਂ ਸ਼ਹੀਦਾਂ ਦੀ ਲਿਸਟ ਸਭ ਤੋਂ ਟੌਪ 'ਤੇ ਆ। ਇਹ ਜਲਿਆਂਵਾਲਾ ਬਾਗ ਹੈ ਜਿਸ ਵਿੱਚ ਅਸੀਂ ਖਲੋਤੇ ਹਾਂ। ਇੱਥੇ ਕਤਲੇਆਮ ਹੋਇਆ। ਇੱਥੇ ਜਨਰਲ ਡਾਇਰ ਨੇ ਕਤਲੇਆਮ ਕੀਤਾ, ਬੱਚੇ ਮਾਰੇ, ਬਜ਼ੁਰਗ ਮਾਰੇ, ਸਾਡੇ ਨੌਜਵਾਨ ਮਾਰੇ ਔਰ ਉਹਨਾਂ ਦਾ ਬਦਲਾ ਲੈਣ ਵਾਸਤੇ ਸ਼ਹੀਦ ਊਧਮ ਸਿੰਘ ਨੇ ਬਹੁਤ ਸਮਾਂ, ਲਗਭਗ ਇੱਕੀ ਸਾਲ ਇਸ ਜਦੋਜਹਿਦ ਰਿਹਾ ਕਿ ਮੈਂ ਉਹਨੂੰ ਮਾਰਨਾ ਹੈ, ਬਦਲਾ ਲੈਣਾ ਹੈ ਔਰ ਉਹਦੇ ਘਰ ਤੱਕ ਪਹੁੰਚਿਆ। ਉਹਦੇ ਕੰਗਸਟਨ ਹਾਲ ਦੇ ਵਿੱਚ ਜਾ ਕੇ ਜਦੋਂ ਉਹ ਸੰਬੋਧਨ ਕਰ ਰਿਹਾ ਸੀਗਾ ਕਿ ਮੈਂ ਉਹ ਇੱਕ ਵਾਰੀ ਫਿਰ ਵੰਗਾ ਰਿਹਾ ਸੀਗਾ ਕਿ ਹਿੰਦੁਸਤਾਨੀਆਂ ਨੂੰ ਕਾਬੂ ਕਰਨਾ ਅਤੇ ਉੱਥੇ ਗੋਲੀ ਚਲਾਉਣੀ ਜ਼ਰੂਰੀ ਆ, ਤਾਂ ਉੱਥੇ ਉਹਨੂੰ ਢਹਿ ਢੇਰੀ ਕੀਤਾ, ਗੋਲੀਆਂ ਮਾਰ ਕੇ ਉਹਨੂੰ ਢੇਰ ਕੀਤਾ ਔਰ ਆਪਣਾ ਜਿਹੜਾ ਬਦਲਾ, ਜਿਹੜੀ ਉਹਦੇ ਸੀਨੇ ਵਿੱਚ ਅੱਗ ਬਲਦੀ ਸੀ, ਉਹਨੂੰ ਠੰਡੀ ਕੀਤੀ। ਔਰ ਅੱਜ ਦੇ ਦਿਨ ਸ਼ਹੀਦ ਨੂੰ ਫਾਂਸੀ ਹੋਈ ਔਰ ਉਸ ਫਾਂਸੀ ਦੇ ਵਿੱਚ ਇਤਿਹਾਸਕਾਰ ਕਹਿੰਦਾ ਕਿ ਉਹਦਾ ਭਾਰ ਜਿਹੜਾ ਵਾ ਉਹ ਪਹਿਲਾਂ ਨਾਲੋਂ ਵੱਧ ਸੀ, ਭਾਵ ਕਿ ਉਹਨੂੰ ਇੰਨੀ ਖੁਸ਼ੀ ਸੀ ਕਿ ਮੈਂ ਜਿਹੜਾ ਕੰਮ ਕੀਤਾ ਉਹ ਮੈਂ ਬਹੁਤ ਵਧੀਆ ਕੰਮ ਕੀਤਾ, ਆਪਣੇ ਦੇਸ਼ ਵਾਸਤੇ ਕੰਮ ਕੀਤਾ, ਉਹਨੂੰ ਫਾਂਸੀ ਦਾ ਕੋਈ ਅਫਸੋਸ ਨਹੀਂ ਸੀ। ਇਹੋ ਜਿਹੇ ਸ਼ਹੀਦਾਂ ਨੂੰ ਯਾਦ ਕਰਨਾ ਸਾਡੀ ਜਿਹੜੀ ਪ੍ਰਾਇਓਰਟੀ ਆ, ਉਹਨੂੰ ਹੀ ਹਰ ਸਾਲ ਯਾਦ ਕਰਦੇ ਹਾਂ, ਜਨਮ ਦਿਨ 'ਤੇ ਯਾਦ ਕਰਦੇ ਹਾਂ ਔਰ ਉਹ ਸੰਬੰਧ ਦੇ ਵਿੱਚ ਅਸੀਂ ਸਕੂਲਾਂ ਵਿੱਚ ਆਪਣੀ ਸਭਾ ਵੱਲੋਂ ਪ੍ਰੋਗਰਾਮ ਕਰਾਉਂਦੇ ਹਾਂ, ਲਗਾਤਾਰ ਯਾਦ ਰੱਖਦੇ ਹਾਂ।
ਇੱਕ ਸਰ, ਜਿਹੜਾ ਰਸਤਾ ਜਿਹੜਾ ਵਾ, ਦਰਵਾਜ਼ਾ ਵਾ, ਇਹਦੇ ਬਾਰੇ ਵੀ ਤੁਸੀਂ?
ਅਸੀਂ ਮੰਗ ਹਰ ਵਾਰ ਉਠਾਉਂਦੇ ਹਾਂ ਪ੍ਰਸ਼ਾਸਨ ਨੂੰ ਕਿ ਜਦੋਂ ਅਸੀਂ ਇਹ ਬੁੱਤ ਲਗਾਇਆ ਸੀ, ਬੜੀ ਪ੍ਰਾਇਓਰਟੀ ਥਾਂ ਸੀ, ਲਾਂਘਾ ਸੀਗਾ, ਪਰੰਤੂ ਉਸ ਤੋਂ ਬਾਅਦ ਸਰਕਾਰਾਂ ਦੀ ਕੀ ਮਨਸ਼ਾ ਹੈ, ਇਹ ਜਿਹੜਾ ਦਰਵਾਜ਼ਾ ਬੰਦ ਕਰਤਾ ਗਿਆ। ਸਾਡੀ ਅੱਜ ਅਪੀਲ ਹੈ ਕਿ ਜਾਂ ਇਹ ਖਿੜਕੀ ਢਾਈ ਜਾਵੇ, ਇੱਧਰੋਂ ਰਸਤਾ ਦਿੱਤਾ ਜਾਵੇ ਜਾਂ ਇਹਨੂੰ ਇਸ ਕੈਂਪਸ ਦੇ ਨਾਲ ਜੋੜਿਆ ਜਾਵੇ ਤਾਂ ਕਿ ਲੋਕੀ ਇੱਥੇ ਆਣ ਕੇ ਸ਼ਹੀਦ ਦੇ ਦਰਸ਼ਨ ਕਰ ਸਕਣ, ਜਾਣ ਸਕਣ ਕਿ ਇਹ ਬੁੱਤ ਕਿਹਦਾ ਹੈ, ਇਹ ਬੁੱਤ ਦਾ ਇਤਿਹਾਸ ਕੀ ਹੈ, ਇਹ ਸ਼ਹੀਦ ਊਧਮ ਸਿੰਘ ਕੌਣ ਹੈ। ਕਿਉਂਕਿ ਸਾਨੂੰ ਪਤਾ ਹੈ ਜਿਹੜੇ ਅਸੀਂ ਆਉਂਦੇ ਹਾਂ, ਪਰੰਤੂ ਜਿਹੜੇ ਸਾਊਥ ਭਾਰਤ ਤੋਂ ਆਉਂਦੇ ਆ, ਜਿਹੜੇ ਦੂਰੋਂ ਦੂਰੋਂ ਆਉਂਦੇ ਆ, ਉਹਨਾਂ ਨੂੰ ਸ਼ਾਇਦ ਸ਼ਹੀਦ ਦਾ ਨਹੀਂ ਪਤਾ, ਉਹ ਪਤਾ ਕਰ ਸਕਦੇ ਆ, ਇੱਥੋਂ ਪੜ੍ਹ ਸਕਦੇ ਆ। ਇਹ ਕਰਕੇ ਸਾਡੀ ਮੰਗ ਹੈ ਕਿ ਉਹ ਰਸਤੇ ਦੇ ਨਾਲ ਇਹਨੂੰ ਜੋੜ ਕੇ ਬਣਾਇਆ ਜਾਵੇ।
ਸੌਰੀ ਸੌਰੀ ਮੇਰਾ ਨਾਮ ਡਾਕਟਰ ਇਕਬਾਲ ਸਿੰਘ, ਕਿੰਗ ਸਾਇਰਸ ਕੰਬੋਜਾ ਵਰਲਡ ਆਰਗੇਨਾਈਜੇਸ਼ਨ ਪੰਜਾਬ ਦੀ ਜਥੇਬੰਦੀ ਆ, ਉਹਦੇ ਮੁੱਖ ਸੇਵਾ ਦਾ ਪ੍ਰਧਾਨਗੀ ਦੀ ਜ਼ਿੰਮੇਵਾਰੀ ਆ। ਮੇਰੇ ਨਾਲ ਸਰਦਾਰ ਹਰਦੀਪ ਸਿੰਘ ਹਰਵੀਰ ਸਿੰਘ, ਇਹ ਜਥੇਬੰਦਕ ਸਕੱਤਰ ਨੇ ਪੰਜਾਬ ਦੇ।
ਅੱਜ ਜਿਹੜਾ ਵਾ ਸ਼ਹੀਦ ਊਧਮ ਸਿੰਘ ਜੀ ਦਾ ਜਿਹੜਾ ਤੁਸੀਂ ਪ੍ਰੋਗਰਾਮ ਕਰ ਰਹੇ ਹੋ, ਕੀ ਕਹਿਣਾ?
ਸ਼ਹੀਦ ਊਧਮ ਸਿੰਘ ਦੇਖੋ ਜੀ, ਇੱਕ ਉਹ ਸ਼ਖਸੀਅਤ ਆ ਜਿਸ ਨੇ ਕਿ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਇਆ।
ਇਹਨਾਂ ਦੀ ਜੋ ਲਾਈਫ ਹਿਸਟਰੀ ਆ, ਉਹ ਸਿਕੰਦਰ ਸਿੰਘ ਧੁੱਗੇ ਪਿੰਡ ਦਾ ਸੀ, ਜਿਹਨੇ ਲਿਖੀ ਆ, ਉਹਨੂੰ ਪੜ੍ਹਨਾ ਚਾਹੀਦਾ। ਪੜ੍ਹੀਏ ਤੇ ਪਤਾ ਲੱਗਦਾ ਕਿੱਡੀ ਤਕੜੀ ਸਟਰਗਲ ਆ। ਜਿਉਂ ਇਹ ਜੰਮਿਆ, ਸਟਰਗਲ ਦੇ ਵਿੱਚ ਹੀ ਰਿਹਾ।
ਨਗਰੀ ਚ ਆਉਂਦਾ ਸੀ, ਉਹ ਆਣ ਕੇ ਸ਼ਹੀਦ ਊਧਮ ਸਿੰਘ ਦੇ ਦਰਸ਼ਨ ਕਰਦਾ ਸੀ, ਜਿਹੜੀਆਂ ਸਰਕਾਰ ਨੇ ਦਿੱਤੀਆਂ।
ਇਸ ਜਗ੍ਹਾ ਤੇ ਉੱਨੀ ਸਾਲ ਦਾ ਸੀ ਜਦੋਂ ਜਲਿਆਂ ਵਾਲੇ ਬਾਗ ਗੋਲੀ ਚੱਲੀ ਆ, ਇਹ ਪਾਣੀ ਪਿਆਉਣ ਦੀ ਸੇਵਾ ਯਤੀਮਖਾਨੇ ਦੇ ਵਿਦਿਆਰਥੀਆਂ ਨਾਲ ਕਰ ਰਿਹਾ ਸੀ ਔਰ ਇਹਦੇ ਵੀ ਖੱਬੀ ਬਾਂਹ 'ਚ ਗੋਲੀ ਵੱਜੀ ਆ ਔਰ ਇਹ ਇੱਕਦਮ ਠਾਂ ਝੁੱਕ ਗਿਆ।
ਅੱਜ ਇਹ ਸਰਕਾਰ ਦੀ ਪਤਾ ਨਹੀਂ ਨੀਤ ਕੀ ਬਦਲੀ ਆ, ਇਹਨਾਂ ਨੇ ਆ ਸਾਹਮਣੇ ਦਰਵਾਜ਼ੇ ਲਾ ਕੇ ਕੰਧਾਂ ਕਰਤੀਆਂ। ਪਹਿਲਾਂ ਮਸ਼ੀਨਾਂ ਨਾਲ ਲਾਈਆਂ ਸੀ ਤੇ ਅਸੀਂ ਇੱਥੇ ਟਿਕਟ ਲਾਇਆ ਕਰਦੀਆਂ ਸੀ, ਟਿਕਟ ਲਾਇਆ ਕਰਾਂਗੇ ਤੇ ਸਰਦਾਰ ਭਗਵੰਤ ਸਿੰਘ ਨਹੀਂ ਕਰਿਆ ਕਰੂ ਜ਼ਿਲ੍ਹੇ ਬਾਹਰ।
ਨਾਲ ਦੇ ਸਾਥੀ ਸਾਰੇ ਮਾਰੇ ਗਏ, ਇਕੱਲਾ ਹੀ ਬਚਿਆ ਸੀ। ਔਰ ਉਦੋਂ ਮਨ ਦੇ ਵਿੱਚ ਆੜੀ ਪਿੱਛੇ ਬੁੱਤ ਲੱਗਾ ਵਾ, ਇੱਥੋਂ ਦੀ ਮਿੱਟੀ ਫੜ ਕੇ ਇਹਨੇ ਸਹੁੰ ਖਾਧੀ ਆ ਕਿ ਮੈਂ ਮਾਈਕਲ ਅਡਵਾਇਰ ਨੂੰ ਨਹੀਂ ਛੱਡਾਂਗਾ।
ਸਾਡੀ ਜ਼ਿਲ੍ਹੇ ਅੰਮ੍ਰਿਤਸਰ ਦੀ ਕੰਬੋਜ ਸਭਾ ਸਾਡੀ ਕੰਬੋਜ ਸਭਾ ਨੇ ਸੈਂਟਰ 'ਤੇ ਮਸਲਾ ਉਠਾਇਆ ਤਾਂ ਇਹਨਾਂ ਦੀਆਂ ਖਿੜਕੀਆਂ ਤੇ ਮਸ਼ੀਨਾਂ ਤੇ ਪੁੱਟੀਆਂ ਗਈਆਂ, ਪਰ ਆਹ ਜਿਹੜਾ ਕੰਧਾਂ ਦੇ ਦਰਵਾਜ਼ੇ ਅਜੇ ਕਮਰਾ ਜਿਹਾ ਬਣਾਇਆ, ਇਹ ਦਰਵਾਜ਼ਾ
ਇੱਕੀ ਸਾਲਾਂ ਬਾਅਦ ਜਾ ਕੇ ਉਹਨੂੰ ਮਾਰ ਕੇ ਇਸ ਚੀਜ਼ ਦਾ ਬਦਲਾ ਇਹਨਾਂ ਨੇ ਲਿਆ।
ਅੱਜ ਜਿਹੜਾ ਵਾ ਤੁਹਾਡੇ ਵੱਲੋਂ ਜਿਹੜਾ ਅੱਜ ਕੀ ਪ੍ਰੋਗਰਾਮ ਰੱਖਿਆ ਗਿਆ ਸੀਗਾ?
ਇਹਨਾਂ ਖੋਲ੍ਹਿਆ ਨਹੀਂ। ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰੂੰਗਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਮਾਨ ਸਾਹਿਬ, ਸਾਡੀ ਇਹ ਸ਼ਹੀਦ ਤੇ ਸਾਂਝੇ ਹੁੰਦੇ ਸਾਰੇ ਦੁਨੀਆ ਦੇ, ਤੇ ਜਿਹੜੀ ਸ਼ਹੀਦ ਊਧਮ ਸਿੰਘ ਦੀ ਕੁਰਬਾਨੀ ਸਮੁੰਦਰ ਪਾਰ ਜਾ ਕੇ ਤੀਹਾਂ ਸਾਲਾਂ ਬਾਅਦ ਮਾਈਕਲ ਡਾਇਰ ਨੂੰ ਮਾਰਿਆ, ਇਹ ਨਿੱਕੀ ਜਿਹੀ ਕੁਰਬਾਨੀ ਨਹੀਂ।
ਸਾਡੇ ਵਾਂਗੂ ਅੰਮ੍ਰਿਤਸਰ ਦੇ ਵਿੱਚ ਅੱਜ ਤਿੰਨ ਪ੍ਰੋਗਰਾਮ ਨੇ। ਸਵੇਰੇ ਅੱਠ ਸਵਾ ਅੱਠ ਵਜੇ ਜੋ ਹਾਲ ਗੇਟ ਸ਼ਹੀਦ ਊਧਮ ਸਿੰਘ ਦਾ ਬੁੱਤ ਆ, ਉੱਥੇ ਕੰਬੋਜ ਸਭਾ ਵਾਲਿਆਂ ਨੇ ਸਮਾਗਮ ਕੀਤਾ, ਫੁੱਲਾਂ ਦੇ ਹਾਰ ਪਾਏ ਤੇ ਉੱਥੇ ਜੋ ਵੀ ਆਪਣਾ ਵਿਚਾਰ ਰੱਖੇ ਨੇ।
ਲੋਕ ਤਾਂ ਇੱਦਾਂ ਹੀ ਸ਼ਹੀਦ ਸ਼ਹੀਦ ਦਾ ਬੜਾ ਮੁੱਲ ਜਿਹੜਾ ਸਮੁੰਦਰ ਪਾਰ ਜਾ ਕੇ ਮਾਰਨਾ ਬੜੀ ਵੱਡੀ ਗੱਲ ਇਸ ਕਰਕੇ ਸਾਡੀ ਬੇਨਤੀ ਆ ਕਿ ਇਹ ਦਰਵਾਜ਼ਾ ਵੀ ਖੁਲਾਇਆ ਜਾਵੇ ਤੇ ਇਹ ਕਮਰਾ ਵੀ ਖੁਲਾਇਆ ਜਾਵੇ।
ਦੂਸਰਾ ਇਹ ਪ੍ਰੋਗਰਾਮ ਆ, ਇਹ ਜਲਿਆਂ ਵਾਲੇ ਬਾਗ ਆ, ਜਲਿਆਂ ਵਾਲੇ ਬਾਗ ਦੇ ਐਂਟਰੈਂਸ ਤੇ ਬੁੱਤ ਲੱਗਾ, ਇੱਥੇ ਸਮਾਗਮ ਆ। ਔਰ ਤੀਸਰਾ ਪੰਜਾਬ ਵਿੱਚ ਸਭ ਤੋਂ ਵਧੀਆ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਜਿਹੜਾ ਹਾਲ ਆ ਭਗਤ ਵਾਲੇ ਗੇਟ ਅੰਮ੍ਰਿਤਸਰ ਦੇ ਵਿੱਚ ਆ, ਉੱਥੇ ਵੀ ਅਖੰਡ ਪਾਠ ਕਰਾ ਕੇ, ਕੀਰਤਨ ਕਰਾ ਕੇ ਬਾਅਦ ਚ ਵਿਚਾਰਾਂ, ਉੱਥੇ ਵੀ ਬਹੁਤ ਵਧੀਆ ਪ੍ਰੋਗਰਾਮ ਆ।
ਇਹ ਸਾਡੀ ਨਿਮਰਤਾ ਸਹਿਤ ਹੱਥ ਜੋੜ ਕੇ ਅਰਜ਼ ਸਰਦਾਰ ਸਭਾ ਅਤੇ ਸਾਡੀ ਜ਼ਿਲ੍ਹੇ ਦੀ ਕੰਬੋਜ ਸਭਾ ਨੂੰ ਹੱਥ ਜੋੜ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਸੋ ਇਹ ਤਿੰਨ ਪ੍ਰੋਗਰਾਮ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੁੰਦੇ ਨੇ।
ਇੱਕ ਇਧਰੋਂ ਹਰਬੀਰ ਸਿੰਘ, ਜਥੇਬੰਦਕ ਢਾਂਚਾ ਸਾਇਰਸ ਕੰਬੋਜਾ ਪੰਜਾਬ।
ਭਾਜੀ ਭਾਜੀ।
ਅੱਜ ਅਸੀਂ ਸ਼ਹੀਦ ਊਧਮ ਸਿੰਘ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ ਇੱਥੇ ਜਲਿਆਂਵਾਲੇ ਬਾਗ ਦੇ ਵਿੱਚ। ਇਹ ਦਿਹਾੜਾ ਜੋ ਇਕੱਤੀ ਜੁਲਾਈ ਨੂੰ ਹਰ ਸਾਲ ਪਿਛਲੇ ਕੁਝ ਸਮੇਂ ਤੋਂ ਮਨਾਉਣਾ ਸ਼ੁਰੂ ਕੀਤਾ ਗਿਆ ਹੈ, ਲਗਭਗ ਪਚਾਨਵੇਂ ਤੋਂ ਬਾਅਦ। ਵੈਸੇ ਤਾਂ ਇਹ ਦਿਹਾੜਾ ਜਿਹੜਾ ਇੱਕੋ ਵਾਰੀ ਯਾਦ ਆਇਆ ਜਦੋਂ ਉੱਨੀ ਸੌ ਉੱਨੀ 'ਚ ਗੋਲੀ ਚੱਲੀ, ਉਦੋਂ ਦੁਨੀਆ ਨੂੰ ਯਾਦ ਆਇਆ ਕਿ ਇੱਥੇ ਕੋਈ ਅੱਤਿਆਚਾਰ ਹੋਇਆ, ਅਡਵਾਇਰ ਨੇ ਡਾਇਰ ਨੇ ਕੀਤਾ। ਉੱਨੀ ਸੌ ਚਾਲੀ ਵਿੱਚ ਜਦੋਂ ਇਸ ਦਾ ਬਦਲਾ ਸ਼ਹੀਦ ਊਧਮ ਸਿੰਘ ਨੇ ਲੰਡਨ ਜਾ ਕੇ ਲਿਆ, ਉਦੋਂ ਦੁਨੀਆ ਨੂੰ ਇਸ ਦਾ ਚੇਤਾ ਆਇਆ। ਅਤੇ ਉੱਨੀ ਸੌ ਤਿਹੱਤਰ ਦੇ ਵਿੱਚ ਕੰਬੋਜ ਸਭਾ ਨੇ ਇਸ ਪਰ ਜਾਗਰਤੀ ਕਰਕੇ ਸਾਧੂ ਸਿੰਘ ਹਣਾ ਨੇ ਐਮ ਐਲ ਏ ਸਨ ਜੋ, ਉਹਨਾਂ ਨੇ ਇਸ ਨੂੰ ਵੱਡੇ ਪੱਧਰ 'ਤੇ ਉਠਾ ਕੇ ਅਸਥੀਆਂ ਸ਼ਹੀਦ ਦੀਆਂ ਉੱਥੋਂ ਮੰਗਾਈਆਂ ਅਤੇ ਉਸ ਤੋਂ ਬਾਅਦ ਲਗਾਤਾਰ ਇਸ ਦਾ ਜਨਮ ਦਿਹਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਇਸ ਦਾ ਇਸ ਜਲਿਆਂਵਾਲੇ ਬਾਗ ਦੇ ਵਿੱਚ ਜੋ ਬੁੱਤ ਲੱਗਾ ਹੈ, ਇਹ ਉਹ ਦਰਸਾਉਂਦਾ ਹੈ ਕਿ ਜਦੋਂ ਇੱਥੇ ਗੋਲੀਆਂ ਚੱਲੀਆਂ, ਜ਼ਖਮੀ ਹੋਏ, ਤਾਂ ਉਹਨੇ ਜੋ ਮਿੱਟੀ ਲੈ ਕੇ ਸਹੁੰ ਚੁੱਕੀ ਸੀ ਕਿ ਮੈਂ ਇਹਦਾ ਬਦਲਾ ਲਵਾਂਗਾ, ਇਹ ਬੁੱਤ ਉਸ ਸਮੇਂ ਦੀ ਨਿਸ਼ਾਨੀ ਉਹਨੂੰ ਯਾਦ ਕਰਾਉਂਦਾ ਹੈ। ਦੂਸਰਾ ਬੁੱਤ ਹਾਲਗੇਟ ਲੱਗਾ ਹੈ, ਜਿਹੜਾ ਕਿ ਰਿਵਾਲਵਰ ਲੈ ਕੇ ਫੜਿਆ ਹੈ, ਜਿਹੜਾ ਕਿ ਉਸਨੇ ਕੈਂਗਸਟਨ ਹਾਲ ਦੇ ਵਿੱਚ ਓਡਵਾਇਰ ਨੂੰ ਮਾਰ ਕੇ ਦੱਸਿਆ ਸੀ, ਉਹਦੀ ਯਾਦ ਦਿਵਾਉਂਦਾ ਹੈ। ਸੋ ਅੱਜ ਦੇ ਦਿਨ ਉਸ ਤੋਂ ਬਾਅਦ ਇਸ ਨੂੰ ਫਾਂਸੀ 'ਤੇ ਲਟਕਾ ਦਿੱਤਾ ਗਿਆ ਔਰ ਇਸ ਨੂੰ ਸ਼ਹੀਦੀ ਪ੍ਰਾਪਤ ਹੋਈ। ਉਸ ਸੰਬੰਧ ਦੇ ਵਿੱਚ ਸਮੂਹ ਕੰਬੋਜ ਸਮਾਜ ਜਿਹੜਾ ਇੰਡੀਆ ਦਾ ਹੈ, ਉਹ ਹਰ ਥਾਂ 'ਤੇ ਆਪੋ ਆਪਣੇ ਸ਼ਹੀ ਥਾਵਾਂ 'ਤੇ ਸ਼ਹੀਦ ਨੂੰ ਨਮਨ ਕਰਦਾ ਹੈ ਔਰ ਇਹਦਾ ਸ਼ਹੀਦੀ ਦਿਹਾੜਾ ਮਨਾਉਂਦਾ ਹੈ। ਸੋ ਇੰਨੇ ਲਫ਼ਜ਼ ਕਹਿੰਦਾ ਹੋਇਆ ਬਾਕੀ ਮੈਂ ਅਗਲੇ ਪ੍ਰੋਗਰਾਮ 'ਚ ਆਖਾਂਗਾ।